ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੂਜਾ ਸੂਆ ਟੌਪ ਕਲਾਸ ਝੋਟੀ ਲੈ ਕੇ ਆਏ ਆ, ਜੋ ਕਿ ਤਾਜ਼ੀ ਸੂਈ ਹੋਈ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਆ। ਪੂਰੀ ਲਾਈਵ ਮਿਲਕਿੰਗ ਕਰਕੇ ਦਿਖਾਵਾਂਗੇ। ਸਵੇਰ ਦੀ ਚਵਾਈ ਪ੍ਰੋਪਰ ਹੋਈ ਹੋਈ ਹੈਗੀ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਭਰਾ?
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਬੱਤੀ।
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ ਵੀਰ ਦਾ ਮੋਬਾਈਲ ਨੰਬਰ ਹੈ। ਵਪਾਰ ਦਾ ਕੰਮ ਹੈ ਵੀਰ ਦਾ, ਕੋਈ ਝੂਠ ਜ਼ਬਾਨ ਨਹੀਂ ਮਾਰਨਾ, ਜਿੰਨਾ ਜੈਨੂਅਨ ਦੁੱਧ ਹੈਗਾ ਓਨਾ ਦੱਸਾਂਗੇ, ਵਾਜਬ ਰੇਟ ਵੀਡੀਓ ਦੇ ਵਿੱਚ ਕਰਾਂਗੇ। ਵੀਰੇ ਕਿੰਨਵਾਂ ਸੂਆ ਮੱਝ ਦਾ?
ਦੂਜਾ ਸੂਆ ਪਿਓਰ ਆ ਬਾਈ ਯਾਰ।
ਦੂਜਾ ਸੂਆ।
ਹਾਂ, ਛੇਵਾਂ ਦਿਨ ਸੂਈ ਨਾ, ਗਿਆਰਾਂ ਕਿਲੋ ਮੇਰੇ ਕੰਡੇ ਤੇ ਲਾ ਕੇ ਲੈ ਦੁੱਧ ਅਗਲਾ।
ਛੇਵਾਂ ਦਿਨ ਸੂਈ ਆ, ਗਿਆਰਾਂ ਕਿਲੋ ਵੀਰ ਕਹਿੰਦੇ ਵੀ ਕੰਡੇ ਵਾਲਾ ਦੁੱਧ ਤਿਆਰ ਹੈ। ਕਿੱਧਰ ਦੀ ਹੈ ਵੀਰੇ? ਇੱਧਰੋਂ ਹੀ ਲਈ ਹੈ ਕਿ
ਇਧਰੋਂ ਹੀ ਲਈ ਆਪਾਂ, ਐਵੇਂ ਹਰਿਆਣੇ ਤੋਂ ਕਹਿ ਦਈਏ ਜਾਂ ਕਿਤੋਂ ਹੋਰ ਆਈ ਆ ਭਰਾ ਮੇਰੇ, ਉਹ ਆਪਣੀ ਮਾਰਨੀ ਜਿਹੜੀ ਉਧਰੋਂ ਆਈ ਆਪਾਂ ਉਧਰੋਂ ਹੀ ਦੱਸਾਂਗੇ, ਜਿਹੜੀ ਇਧਰੋਂ ਹੀ ਆਈ ਇਧਰੋਂ ਹੀ ਦੱਸਾਂਗੇ।
ਲੋਕਲ ਏਰੀਏ ਦੀ ਮੱਝ ਹੈ, ਆਪਣੇ ਆਪਣੇ ਏਰੀਏ 'ਚੋਂ ਹੀ ਲਈ ਹੈ। ਵੀ ਧਾਰਾਂ ਲਾਈਵ ਚਵਾਈ ਕਰਕੇ ਦਿਖਾਵਾਂਗੇ ਦੋਸਤੋ ਤੁਹਾਨੂੰ, ਆਪਣੀ ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ।
ਫੜ ਲਾ,
ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਝੋਟੀ, ਬੱਚਾ ਤੁਹਾਨੂੰ ਵੀਡੀਓ ਦੇ ਵਿੱਚ ਚੁੰਗਦਾ ਦਿਖਾਤਾ। ਵੀਰੇ ਬੰਨ ਕੇ ਬੱਚਾ ਵੀਡੀਓ ਧਾਰਾਂ ਮਾਰ ਕੇ ਦਿਖਾ ਦੇ, ਸਾਰੀ ਚਵਾਈ ਕਰ ਚੋ ਕੇ ਦਿਖਾਵਾਂਗੇ।
ਚੋਵਾਂਗੇ ਭਰਾ ਮੇਰਾ, ਚੋਦਾਂਗੇ ਯਾਰ।
ਵੀਰ ਕਹਿੰਦਾ ਵੀ ਸਾਰੀ ਪ੍ਰੋਪਰ ਧਾਰਾਂ ਧੂਰਾਂ ਦੀ ਬਿਲਕੁਲ ਓਕੇ, ਵਾਜਬ ਰੇਟ ਵੀਡੀਓ ਦੇ ਵਿੱਚ ਹੋਊਗਾ। ਚੰਗਾ ਕੱਦ ਕਾਠ ਆ ਝੋਟੀ ਦਾ, ਸੂਆ ਦੂਜਾ ਓਰੀਜਨਲ, ਵੱਡਾ ਕੱਦ ਕਾਠ, ਬਿਲਕੁਲ ਐਨ ਕਾਲੀ ਜਾਮਣ ਵਰਗੀ ਝੋਟੀ ਹੈਗੀ। ਵੀਡੀਓ ਬਣਾਉਣ ਦਾ ਸਮਾਂ ਤਕਰੀਬਨ ਆਪਣਾ ਛੇ ਤੋਂ ਉੱਪਰ ਹੀ ਹੈ। ਆਹ ਦੇਖ ਸਕਦੇ ਹੋ ਦੋਸਤੋ, ਮੂੰਹ ਹਨੇਰਾ ਹੋਣਾ ਸਟਾਰਟ ਹੋ ਚੁੱਕਿਆ ਹੈਗਾ। ਸਵੇਰ ਦੀ ਚਵਾਈ ਵੀਰੇ ਕਿੰਨੇ ਕੁ ਵਜੇ ਹੋਈ ਹੋਈ ਹੈ?
ਸਾਢੇ ਕੁ ਛੇ ਵਜੇ ਕਰੀ ਆ ਭਰਾ ਮੇਰਾ ਯਾਰ।
ਸਵੇਰੇ ਵੀਰ ਕਹਿੰਦਾ ਵੀ ਸਾਢੇ ਛੇ ਵਜੇ ਚਵਾਈ ਕਰੀਏ, ਕੋਈ ਹਨੇਰਾ ਨਹੀਂ ਹੈਗਾ ਝੋਟੀ ਨੂੰ। ਚੰਗਾ ਕੱਦ ਕਾਠ, ਤਾਜ਼ੀ ਸੂਈ ਹੋਈ। ਧਾਰ ਦੇਖ ਲਓ ਦੋਸਤੋ ਲੈਂਦੀ ਆ, ਕੋਈ ਕੈਮਰੇ ਤੋਂ ਡਰਦੀ ਕਰਦੀ ਨਹੀਂ, ਵੱਡਾ ਕੱਦ ਕਾਠ। ਚਵਾਈ ਦੀ ਵੀਰੇ ਬੋਲੀ ਹੈਗੀ?
ਮੈਂ ਕਹਿੰਦਾ ਯਾਰ ਭਰਾ ਮੇਰੇ, ਚਾਹੇ ਆਨਲਾਈਨ ਵਾਲੇ ਗਲਤ ਤੋਂ ਆਪਣੀ ਥਣਾਂ ਦੀ ਭਾਰ ਦੀ ਜ਼ਿੰਮੇਵਾਰੀ ਆਪਣੀ ਹੈ।
ਵੀਰ ਕਹਿੰਦਾ ਥਣ ਭਾਰ ਦੀ ਆਪਣੀ ਜ਼ਿੰਮੇਵਾਰੀ ਹੋਊ। ਵੀਰੇ ਖੋਲ ਕੇ ਗੇੜਾ ਦਵਾ ਲੇਗਾ, ਤੋਰੇ ਪੱਖੋਂ ਚੈੱਕ ਕਰਵਾ ਦਈਏ।
ਲੈ
ਦੋਸਤੋ ਤੋਰੇ ਪੱਖੋਂ ਆਪਾਂ ਤੁਹਾਨੂੰ ਚੈੱਕ ਕਰਵਾਵਾਂਗੇ, ਧਾਰਾਂ ਵੀਡੀਓ ਦੇ ਵਿੱਚ ਹੋਣਗੀਆਂ, ਵਾਜਬ ਰੇਟ ਵੀਡੀਓ ਦੇ ਵਿੱਚ ਹੋਊਗਾ। ਦੇਖ ਸਕਦੇ ਹੋ ਦੋਸਤੋ, ਤੋਰੇ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਕੱਲਾ ਕੱਲਾ ਨਿਖੜਵਾਂ ਥਣ ਆ, ਹਵਾਨੇ ਦੀ ਬਿਲਕੁਲ ਸਾਫ਼, ਕੋਈ ਪਾਸਾ ਨਹੀਂ, ਕੋਈ ਝੋਟੀ ਨੂੰ ਆਸਾ ਨਹੀਂਗਾ। ਸਵੇਰ ਦੀ ਚਵਾਈ ਵੀਰ ਕਹਿੰਦਾ ਆਪਣੀ
ਆਸਾ ਹੋਵੇ ਪਾਸਾ ਹੋਵੇ ਆਪਾਂ ਗਰੰਟੀ ਆ ਭਰਾ ਮੇਰਾ ਕੋਈ ਯਾਰ। ਥਾਂ ਤੇ ਸਾਹ ਦਾ ਪੂਰ
ਸਵੇਰ ਦੀ ਚਵਾਈ ਵੀਰ ਕਹਿੰਦਾ ਵੀ ਆਪਣੀ ਸਾਢੇ ਛੇ ਵਜੇ ਦੇ ਤਕਰੀਬਨ ਹੋਈ ਹੋਈ ਆ। ਵਾਜਬ ਜਾਂ ਰੇਟ ਵੀਡੀਓ ਦੇ ਵਿੱਚ ਕਰਾਂਗੇ, ਪੂਰੀ ਲਾਈਵ ਚਵਾਈ ਕਰਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਆ ਤਾਂ ਆਨਲਾਈਨ ਬੇਝਿਜਕ ਹੋ ਕੇ ਮੰਗਾ ਸਕਦੇ ਹੋਗੇ। ਲੈ ਵੀਰੇ ਲਖਵਿੰਦਰ ਚੋ ਕੇ ਦਿਖਾ ਦੇ, ਵੀਡੀਓ ਲੰਮੀ ਨਾ ਹੋਵੇ।
ਆਹ ਦੇਖ ਸਕਦੇ ਹੋ ਦੋਸਤੋ, ਸੀਲ ਠੰਡੀ, ਦੁਬਾਰੇ ਗੇੜਾ ਦੇ ਕੇ ਮੱਝ ਬੱਚੇ ਤੇ ਫੇਰ ਖੜ ਗਈ। ਇਦਾਂ ਦੀ ਕੋਈ ਗੱਲ ਨਹੀਂ ਵੀ ਮੱਝ ਬੱਚੇ ਤੇ ਨਹੀਂ ਖੜੂਗੀ। ਚਵਾਈ ਦੀ ਪੋਲੀ ਹੈ ਭਰਾ?
ਮੈਂ ਕਹਿੰਦਾ ਭਰਾ ਲੈ
ਚਵਾਈ ਦੀ ਬਿਲਕੁਲ ਪੋਲੀ, ਕੱਲਾ ਕੱਲਾ ਨਿਖੜਵਾ ਥਣ, ਪੋਲੀ ਚਵਾਈ। ਆਹ ਦੇਖ ਸਕਦੇ ਹੋ ਦੋਸਤੋ, ਵੀਰੇ ਮਾਂਗਰ ਲੈਂ ਵੀ ਮਾਰਦੇ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਬਿਲਕੁਲ ਪੋਲੀ ਹੈ, ਕੋਈ ਭੂਰ ਸ਼ਰਲਾ ਨਹੀਂ ਹੈਗਾ, ਸਿੱਟਾ ਨਹੀਂ ਹੈਗਾ ਝੋਟੀ ਨੂੰ। ਲੈਬ ਆਪਾਂ ਤੁਹਾਨੂੰ ਚਵਾਈ ਕਰਕੇ ਦਿਖਾਵਾਂਗੇ, ਕੋਈ ਇਹ 'ਚ ਓਲੇ ਵਾਲਾ ਕੰਮ ਨਹੀਂ, ਕੋਈ ਕੱਟ ਨਹੀਂ ਹੋਣਾ ਵੀਡੀਓ ਦੇ ਵਿੱਚ, ਪ੍ਰੋਪਰ ਚਵਾਈ ਹੋਊਗੀ। ਲਖਵਿੰਦਰ, ਵਾਜਬ ਰੇਟ ਕੀ ਹੋਊਗਾ ਭਰਾ?
ਇੱਕ ਪੰਜ ਦੀ ਦੇ ਦਾਂਗੇ ਭਰਾ ਯਾਰ,
ਮਾਨਤਾਨ ਵਾਲਾ ਇੱਕ ਲੱਖ ਦੇ ਪੰਜ ਹਜ਼ਾਰ ਤਾਂ ਮੁੱਲ ਹੈ, ਲੈਣ ਦੇਣ ਵਾਲਾ ਕਿੰਨੇ ਦਾ ਹੋਊਗਾ?
ਲੱਖ ਦੀ ਦੇ ਦਾਂਗੇ ਪੂਰੀ।
ਇੱਕ ਲੱਖ ਦੀ ਵੀਰ ਕਹਿੰਦੇ ਪੂਰੇ ਦੀ ਝੋਟੀ ਦੇ ਦਿਆਂਗੇ। ਸੂਆ ਤੁਸੀਂ ਦੇਖ ਲਓ, ਦੂਜਾ ਮੰਨ ਲਿਓ, ਤੀਜਾ
ਇਹੋ ਜਿਹਾ ਲੋਕ ਭਰਾ ਮੇਰਾ ਡੇਢ ਡੇਢ ਲੱਖ ਰੁਪਈਆ ਮੰਗੀ ਜਾਂਦੇ, ਤੂੰ ਹੁਣ ਪਿੰਡਾਂ 'ਚ ਮੇਰਾ ਗੱਲ ਨਹੀਂ।
ਦੂਜਾ ਮੰਨ ਲਿਓ ਸੂਆ ਚਾਹੇ ਦੋਸਤੋ ਤੁਸੀਂ ਤੀਜਾ ਮੰਨ ਲਿਓ, ਫਿਰ ਕਹਿੰਦਾ ਵੀ ਹੈਗੀ ਦੂਜੇ ਸੂਏ ਯਾਰ ਇਹਦੇ ਨਾਲ ਪੈਰ ਦੂਜੇ ਸੂਏ ਪਿੰਡ ਚੋਂ ਹੀ ਲਈ ਹੈ ਵੀਰ ਕਹਿੰਦਾ, ਕੋਈ ਆਪਾਂ ਬਾਹਰੋਂ ਨਹੀਂ ਲਈ, ਲੋਕਲ ਮੱਝ ਹੈਗੀ ਆਪਣੇ ਪਿੰਡ ਦੀ, ਪਹਿਲੇ ਸੂਏ ਪ੍ਰੋਪਰ ਮਾਲਕਾਂ ਨੇ ਪੂਰੀ ਚੋਈ ਹੋਈ ਹੈ।
ਆ ਪਿਓਰ ਦੂਜੇ ਸੂਏ ਯਾਰ, ਆਪਾਂ ਇੱਥੋਂ ਪਿੰਡ ਚੋਂ ਹੀ ਲਈ ਐ।
ਬਾਜ
ਪਹਿਲੇ ਸੂਏ ਮੈਂ ਆਪਾਂ ਇਹ ਵੀ ਪੁੱਛ ਕੇ ਆਏ ਆਂ, ਆਪਾਂ ਯਾਰ ਬੰਦੇ ਦਾ ਐਡਰੈਸ ਵੀ ਦਾਂਗੇ। ਪਹਿਲੇ ਸੂਏ ਗਿਆਰਾਂ ਬਾਰਾਂ ਕਿਲੋ ਦੁੱਧ ਝੋਟੀ ਦਾ ਦਿੱਤਾ ਹੋਇਆ।
ਪਹਿਲੇ ਸੂਏ ਵੀਰ ਕਹਿੰਦਾ ਵੀ ਮਾਲਕਾਂ ਦੇ ਦੱਸਣ ਅਨੁਸਾਰ ਮਾਲਕਾਂ ਨੇ ਗਿਆਰਾਂ ਬਾਰਾਂ ਕਿਹਾ, ਤੁਸੀਂ ਦਸ ਕਿੱਲੋ ਮੰਨ ਕੇ ਲੈ ਸਕਦੇ ਹੋ ਦੋਸਤੋ।
ਹਾਂ,
ਦਸ ਕਿੱਲੋ ਦੁੱਧ ਮੰਨ ਕੇ ਐਤਕੀ ਸੌਦਾ ਕਰ ਲਿਓ, ਕਿਉਂਕਿ ਪਸ਼ੂ ਓਪਰਾ ਵੀ ਕਰ ਜਾਂਦਾ ਗਾ, ਹੱਥ ਦਾ ਵੀ ਕਰ ਜਾਂਦਾ ਜਦੋਂ ਬਗਾਨਾ ਬੰਦਾ ਆਉਂਦਾ ਗਾ। ਜੇ ਕਿਸੇ ਮੇਰੇ ਵੀਰ ਨੇ ਸੌਦਾ ਕਰਨਾ ਤਾਂ ਦਸ ਕਿੱਲੋ ਦੁੱਧ ਮੰਨ ਕੇ ਕਰ ਲਿਓ, ਪਾਈਆ ਦਾ ਸਿਰ ਘੱਟ ਵੱਧ ਜਾਵੇ ਉਹਦਾ ਕੋਈ ਨਹੀਂ ਹੁੰਦਾ। ਦਸ ਕਿੱਲੋ ਦੁੱਧ ਜੈਨੂਅਨ ਹੈਗਾ ਭਰਾ ਹੁਣ ਇਸ ਟਾਈਮ?
ਮੈਂ ਕਹਿੰਦਾ ਗਿਆਰਾਂ ਕਿਲੋ ਯਾਰ, ਮੈਂ ਤੈਨੂੰ ਕਿਸੇ ਨਾਲ ਕੰਡੇ ਲਾਉਣ ਲਾ ਲਾ ਕੇ ਦੇ।
ਵੀਰ ਕਹਿੰਦਾ ਵੀ ਦੁੱਧ ਗਿਆਰਾਂ ਕਿੱਲੋ ਹੈ, ਪਰ ਤੁਸੀਂ ਦਸ ਕਿੱਲੋ ਮੰਨ ਕੇ ਸੌਦਾ ਕਰ ਲਿਓ।
ਛੇਵਾਂ ਦਿਨ ਹੀ ਆ ਭਰਾ ਮੇਰਾ, ਹਜੇ ਕੋਈ ਆਪਾਂ ਤੈਨੂੰ
ਵਾਜਬ ਰੇਟ ਵੀਰ ਨੇ ਇੱਕ ਲੱਖ ਡਿਮਾਂਡ ਕੀਤੀ ਹੈ, ਘਰੇ ਆਏ ਬੰਦੇ ਦਾ ਮਾਨਤਾਨ।
ਨਾਲੇ ਛੇਵਾਂ ਦਿਨ ਹੀ ਅੱਜ ਲੋਕ ਵੀ ਕੁਛ ਕਹੀ ਜਾਣ ਬਾਰਾਂ ਤੇਰਾਂ ਦਿਨ ਹੋ ਗਏ, ਛੇਵਾਂ ਦਿਨ
ਛੇਵਾਂ ਦਿਨ ਓਰੀਜਨਲ ਸੂਈ ਨੂੰ ਆ, ਪ੍ਰੋਪਰ ਪੰਦਰਾਂ ਤੋਂ ਵੀਹ ਦਿਨ
ਹਜੇ ਨਾ ਮੈਲਾ ਨਾ ਕੁਛ ਨਹੀਂ ਕਰਿਆ, ਅੱਜ ਕਢਾ ਦਿੱਤਾ ਝੋਟੀ ਨੂੰ।
ਅੱਜ ਕਾੜਾ ਦਿੱਤਾ। ਵੀਰ ਕਹਿੰਦਾ ਵੀ ਪ੍ਰੋਪਰ ਤੁਹਾਨੂੰ ਆਪ ਨਹੀਂ ਪਤਾ ਵੀ ਜਿਹੜੀ ਮੱਝ ਹੈਗੀ ਪ੍ਰੋਪਰ ਵੀਹ ਤੋਂ ਪੱਚੀ ਦਿਨਾਂ 'ਚ।
ਮੰਡੀ 'ਚ ਪਾਉਣ ਦਾ ਇਰਾਦਾ ਜੇ ਤੈਨੂੰ ਮੈਂ ਸਹੀ ਦੱਸਦਾ, ਮੇਰੇ ਨਾਲ ਇਹਦੇ ਨਾਲ ਦੀ ਇੱਕ ਮੈਂ ਵੇਗੀ, ਮੈਂ ਕੱਲੀ ਮੈਂ ਕਿੱਥੇ ਲੈ ਕੇ ਜਾਊਂ।
ਵੀਰ ਕਹਿੰਦਾ ਵੀ ਮੇਰਾ ਮੰਡੀ 'ਚ ਪਾਉਣ ਦਾ ਇਰਾਦਾ ਸੀ, ਇੱਕ ਮੈਂ ਇਹਦੇ ਨਾਲ ਹੋਰ ਸੀ, ਉਹ ਅੱਜ ਸਵੇਰੇ ਵਿਕ ਗਈ, ਤਾਂ ਕਰਕੇ ਕੱਲੀ ਕਹਿੰਦਾ ਵੀ ਪਾਉਂਦੇ ਨਹੀਂਗੇ, ਚਵਾਈ ਕਰਤੀ ਆ।
ਹਾਂ
ਦੇਖ ਦੇਖ ਸਕਦੇ ਹੋ ਦੋਸਤੋ, ਵੀਹ ਤੋਂ ਪੱਚੀ ਦਿਨਾਂ 'ਚ ਪ੍ਰੋਪਰ ਦੁੱਧ ਤੇ ਆਉਂਦੀ ਹੈ ਝੋਟੀ। ਅੱਜ ਛੇਵਾਂ ਸੱਤਵਾਂ ਦਿਨ ਹੈ, ਨੌ ਤੋਂ ਦਸ ਕਿਲੋ ਦੁੱਧ ਤਿਆਰ ਹੈ। ਜੇ ਕੋਈ ਵੀਰ ਚੰਗੀ ਸਾਂਭ ਲੂਗਾ, ਦਸ ਕਿਲੋ ਦੁੱਧ ਦਾ ਜੈਨੂਅਨ ਦੇਈ ਜਾਣਾ ਰੂਟੀਨ 'ਚ ਝੋਟੀ ਨੇ। ਵਾਜਬ ਰੇਟ ਇੱਕ ਲੱਖ ਕੀਤਾ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਦੋਸਤੋ, ਆਪਣੀ ਵੀਡੀਓ ਥੋੜ੍ਹੀ ਲੰਮੀ ਦਾ ਜ਼ਰੂਰ ਹੋ ਜਾਂਦੀ ਹੈ, ਪਰ ਦੇਖਣ ਵਾਲੇ ਬੰਦੇ ਨੂੰ ਸਵਾਦ ਆ ਜਾਂਦਾ। ਚਵਾਈ ਦੀ ਪੂਰੀ ਵੀਡੀਓ ਆਪਾਂ ਕਰਕੇ ਦਿਖਾਉਣੇ ਆਂਗੇ, ਕੋਈ ਆਪਾਂ ਫਾਹਾ ਵੱਢ ਵਾਲਾ ਕੰਮ ਨਹੀਂ ਕਰਦੇ। ਜੇ ਕਿਸੇ ਮੇਰੇ ਵੀਰ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਤੋਂ ਐਡ ਕਰਵਾ ਸਕਦੇ ਹੋ। ਪੂਰੀ ਟੌਪ ਕੁਆਲਿਟੀ ਦੀ ਆਪਾਂ ਐਡ ਕਰਦੇ ਹਾਂ, ਵਾਜਬ ਪੇਡ ਆਪਣੀ, ਕੋਈ ਆਪਾਂ ਜ਼ਿਆਦਾ ਨਹੀਂ ਲੈਂਦੇ। ਜੇ ਕਿਸੇ ਮੇਰੇ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਤਾਂ ਐਡ ਵੀ ਕਰਵਾ ਸਕਦੇ ਹੋ ਦੋਸਤੋ। ਵਾਜਬ ਜਿਹਾ ਰੇਟ ਵੀਰ ਨੇ ਮੱਝ ਦਾ ਇੱਕ ਲੱਖ ਰੁਪਈਆ ਕੀਤਾ, ਘਰੇ ਆਏ ਬੰਦਾ ਮਾਨਤਾਨ ਜ਼ਰੂਰ ਹੋਊਗਾ। ਵੀਰੇ ਲਖਵਿੰਦਰ, ਬੱਚੇ ਨੂੰ ਵੀ ਛੱਡ ਦੇ ਦੁੱਧ।
ਦੇਖ ਲੈ ਭਰਾ, ਮਗਲੇ ਥਣਾਂ 'ਚ ਦੁੱਧ ਪਿਆ, ਆਪਾਂ ਕਹਿ ਦਿੱਤੀ ਗੱਲ ਲੈ ਆ ਪਈ ਆ ਤੇਰੇ ਸਾਹਮਣੇ ਬਾਲਟੀ ਭਰੀ।
ਮਾਂਗਰਲੇ ਥਣਾਂ 'ਚ ਵੀ ਦੋਸਤੋ ਦੁੱਧ ਪਿਆ, ਮੂਰਲਿਆਂ 'ਚ ਵੀ ਪਿਆ ਦੁੱਧ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਬਾਲਟੀ ਕਿਨਾਰੀ ਲਾਤੀ, ਪੰਜ ਕਿਲੋ ਮੰਨ ਲਿਓ, ਕੋਈ ਆਪਾਂ ਇਹਨੂੰ ਛੇ ਨਹੀਂ ਕਹਿੰਦੇ, ਦੁੱਧ ਛੇ ਸਾਢੇ ਛੇ ਕਿਲੋ ਹੈ, ਤੁਸੀਂ ਪੰਜ ਕਿਲੋ ਦੁੱਧ ਮੰਨ ਕੇ ਸੌਦਾ ਕਰ ਸਕਦੇ ਹੋ। ਡੰਗ ਦਾ ਸਵੇਰ ਦੀ ਚਵਾਈ ਹੋਈ ਹੋਈ ਹੈ। ਜੇ ਕੋਈ ਵੀਰ ਸੌਦਾ ਕਰਦਾ ਤਾਂ ਵੀਰ ਕਹਿੰਦਾ ਵੀ ਆਪਣੇ ਘਰੇ ਚਾਰ ਟਾਈਮ ਸੌਦਾ ਕਰਕੇ ਤਸੱਲੀਦਾਰ ਖਰੀਦਦਾਰੀ ਕਰ ਸਕਦੇ ਹੋਗੇ।
ਚਾਰ ਡੰਗ ਚੋਲਣਾ ਆਪਣੇ ਘਰੇ ਯਾਰ। ਹਾਂ,
ਵਾਜਬ ਰੇਟ ਇੱਕ ਲੱਖ ਕੀਤਾ।
ਪਹਿਲਾਂ ਪਾਈਆਂ ਤੇਰੇ ਚੈਨਲ ਦੇ ਪਰਸੋਂ ਤਿੰਨ ਮਈਆਂ, ਆਪਾਂ ਇੱਥੇ ਬੰਦੇ ਨੂੰ ਚਵਾ ਕੇ ਦਿੱਤੀਆਂ ਨੇ, ਮੰਨ ਕੇ ਕੋਈ ਕਹਿੰਦਾ ਸੌ ਗਲਤ ਨਹੀਂ ਨਿਕਲੀ ਬੰਦੇ ਨੂੰ। ਮੈਂ
ਠੀਕ ਹੈ, ਵਪਾਰ ਦਾ ਕੰਮ ਆ, ਕੋਈ ਝੂਠ ਦਬਾਉਣ ਵਾਲਾ ਕੰਮ ਨਹੀਂ।
ਇੱਕ ਮੈਂ ਗੱਪ ਮਾਰ ਕੇ ਵੇਚ ਨੂੰ ਕਿੰਨੀਆਂ ਕਿ ਵੇਚ ਲਾਂਗੇ ਭਰਾ ਮੇਰਾ।
ਵੀਰ ਕਹਿੰਦਾ ਵੀ ਇੱਕ ਮੱਝ ਗੱਪ ਮਾਰ ਕੇ ਵੇਚ ਲਾਂਗੇ, ਉਹਦਾ ਕੋਈ ਫਾਇਦਾ ਨਹੀਂਗਾ। ਆਪਾਂ ਰੂਟੀਨ 'ਚ ਹੀ ਮੱਝਾਂ ਵੇਚਣੀਆਂ ਨੇਗੀਆਂ। ਹੁਣ ਸ਼ਾਮ ਦੀ ਚਵਾਈ ਦੋਸਤੋ ਆਪਾਂ ਕਰਤੀ, ਜੇ ਕਿਸੇ ਵੀਰ ਦਾ ਸੌਦਾ ਹੁੰਦਾ ਤਾਂ ਸਵੇਰ ਦੀ ਚਵਾਈ ਵੀਰ ਦੇ ਘਰੋਂ ਕਰਕੇ ਲੈ ਸਕਦੇ ਹੋਗੇ। ਰੇਟ ਇੱਕ ਲੱਖ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਬੱਚੇ ਨੂੰ ਮਗਰੋਂ ਚੰਗਾਉਂਦੀ ਹੈ, ਪਹਿਲਾਂ ਵੀ ਚੰਗਾਉਂਦੀ ਹੈ। ਪ੍ਰੋਪਰ ਵੀਡੀਓ ਵਿੱਚ ਇੱਕ ਆਪਣੇ ਕੱਟ ਨਹੀਂ ਹੈਗਾ।
ਬੱਚੇ ਨੂੰ ਐ ਮੰਨ ਕੇ ਚੱਲ ਗਿੱਠ ਪਰਾਂ ਵੀ ਹੋਣ ਦੇਣਾ ਇਹਨੇ ਮੈਨੇ ਯਾਰ ਬੱਚਾ।
ਵਾਜਬ ਰੇਟ ਵੀਰ ਨੇ ਬਿਲਕੁਲ ਕੀਤਾਗਾ, ਘਰੇ ਆਏ ਬੰਦਾ ਮਾਣ ਤਾਣ ਜ਼ਰੂਰ ਹੋਊਗਾ ਇੱਕ ਲੱਖ ਚੋਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।